ਹੈਂ? ਕਹਿ। ਮੈਨੂੰ ਕਹਿਣਾ ਨਹੀਂ ਆਉਂਦਾ।
ਕਹਿ, ਮੈਨੂੰ ਨਹੀਂ ਪਤਾ। ਕਹਿ।
ਸਬਸਕ੍ਰਾਈਬ ਨਹੀਂ ਕਹਿਣਾ ਆਉਂਦਾ।
ਕਹੋ, ਕਹੋ, ਮੈਨੂੰ ਨਹੀਂ ਪਤਾ।
ਕੀ ਕਹਾਂ ਮੈਂ?
ਕਹਿ ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਣੇ। ਕੁੱਕਰ ਮਾਰਦਾ ਸੀਟੀਆਂ। ਇਹ ਵੀ ਜਿਹੜਾ ਨਾ ਪੰਗੇ ਲੈਂਦਾ ਸਾਡੇ ਨਾਲ।
ਹੁਣ ਇਹਨੂੰ ਖੋਲ੍ਹ ਕੇ ਥੋੜ੍ਹੀ ਜਿਹੀ ਤਰੀ ਵੱਜ ਜਵੇ।
ਕੀ ਵੱਜ ਜਵੇ ਰੱਸਾ?
ਘੱਟ ਗੈਸ ਤੇ ਤਰੀ ਵੱਜ ਜੇ।
ਜੀ ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਤੁਹਾਡਾ? ਸਵਾਗਤ ਹੈ ਜੀ ਆਪਣੇ ਵਲੌਗ Bikram Vlogs ਵਿੱਚ। ਤੇ ਜਿਹੜੇ ਆਪਣੇ ਵਲੌਗ ਆ, ਉਹ ਡੇਲੀ ਲਗਾਤਾਰ ਅਪਲੋਡ ਹੁੰਦੇ ਆ ਜੀ। ਅੱਜ ਆਪਾਂ ਮੰਮੀ ਨਾਲ ਕਰਨ ਚੱਲੇ ਆ ਕੁਕਿੰਗ। ਮੰਮੀ ਮੈਨੂੰ ਕਹਿੰਦੀ ਆ ਵੀ ਤੈਨੂੰ ਤਾਂ ਕੁਛ ਆਉਂਦਾ ਨਹੀਂ, ਵੀ ਤੈਨੂੰ ਮੈਂ ਦੱਸਦੀ ਆ ਅੱਜ ਵੀ ਕਿੱਦਾਂ ਬਣਾਈਦਾ ਚਿਕਨ। ਤੇ ਹੁਣ ਤੁਸੀਂ ਕਹਿਣਾ ਵੀ ਚਿਕਨ ਹੀ ਬਣਾਉਂਦਾ ਰਹਿੰਦਾ ਰੋਜ਼। ਵੀ ਮੇਰੀ ਜੀ ਡਾਈਟ ਆ, ਤੇ ਮੈਂ ਕਿਹਾ ਚਲੋ ਅੱਜ ਬਣਾ ਲਈਏ ਮੰਮੀ ਦੇ ਨਾਲ। ਹੁਣ ਮੇਰਾ ਫੋਨ ਨਹੀਂ ਟਿਕਾ ਹੁੰਦਾ। ਤੇ ਮੰਮੀ ਕੀ ਕਰਨ ਲੱਗੇ ਆ? ਪਿਆਜ਼ ਕੱਟਦੇ ਪਏ ਆ। ਪਿਆਜ਼ ਏਦਾਂ ਥੋੜ੍ਹਾ ਕੱਟੀ ਦੇ ਆ। ਪਰੇ ਹੋ, ਮੈਂ ਕੱਟਦਾ ਪਿਆਜ਼।
ਹੋ ਗਿਆ ਕੱਟ।
ਅੱਖਾਂ 'ਚ ਪੈਂਦੇ ਆ। ਪਾਣੀ 'ਚ ਭਿਓਂ ਇਹਨਾਂ ਨੂੰ ਮੰਮਾ। ਮੰਮੀ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਪਾਣੀ 'ਚ ਪਹਿਲਾਂ ਪਿਆਜ਼ ਭਿਓਣੇ ਪੈਂਦੇ ਆ, ਵੀ ਫੇਰ ਮਤਲਬ ਅੱਖਾਂ 'ਚ ਨਹੀਂ ਪੈਂਦੇ। ਮੈਂ ਹੁਣ ਸਾਰਾ ਕੰਮ ਸਿਖਾਉਣਾ ਪੈਣਾ ਮੈਨੂੰ। ਹੋਰ ਕੀ। ਲੋ ਵੀ ਮੇਰੇ ਦੋਸਤੋ, ਮੈਂ ਹੁਣ ਕਰਾਉਂਦਾ ਕੰਮ ਸਾਰਾ। ਪਹਿਲਾਂ ਤਾਂ ਮੰਮੀ ਉਹ ਕਰੋ ਦੂਜਾ। ਇਹ ਚਿਕਨ ਆਪਾਂ ਧੋ ਲੈਂਦੇ ਆ।
ਮੈਂ ਉਹ 'ਚ ਪਾ ਡੂੰਘੇ 'ਚ।
ਕਿਹੜੇ ਡੂੰਘੇ? ਲੋ ਵੀ ਦੋਸਤੋ, ਪਹਿਲਾਂ ਆਪਾਂ ਧੋਣਾ ਚਿਕਨ। ਜਿਹੜਾ ਚਿਕਨ ਆ ਆਪਾਂ ਧੋ ਲੈਂਦੇ ਆ। ਲੋ ਜੀ, ਜਿਹੜਾ ਚਿਕਨ ਆ ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਵਾਸ਼ ਕਰ ਲਈਏ। ਇਹਨੂੰ ਪਹਿਲਾਂ ਕਰਾਂਗੇ ਵਾਸ਼। ਜਿਹੜੇ ਅੱਧੇ ਕੁ ਆਪਣੇ ਨਾਲ ਐਡ ਆ, ਉਹ ਕਹਿੰਦੇ ਨਹੀਂ ਅਸੀਂ ਖਾਈਦਾ ਚਿਕਨ। ਚਿਕਨ ਨੂੰ ਕਰਾਂਗੇ ਵਾਸ਼। ਲੋ ਜੀ, ਹੁਣ ਆਪਾਂ ਥੋੜ੍ਹੇ ਜਿਹੇ ਜਿਹੜੇ ਪਿਆਜ਼ ਆ, ਇਹ ਵੀ ਕੱਟ ਲਏ ਆ, ਇਹਨੂੰ ਆਪਾਂ ਕਰ ਲਾਂਗੇ ਵਾਸ਼। ਚਲਾਇਓ ਟੂਟੀ। ਇਹ ਵੀ ਧੋ ਲੈਣੇ ਆ ਆਪਾਂ। ਇਹ ਜਿਹੜੇ ਮੇਰੇ ਮੌਮ ਨੇ, ਮੇਰੇ ਨਾਲ ਅੱਜ ਕੰਮ ਕਰਾ ਰਹੇ ਨੇ। ਉੱਦਾਂ ਮੈਂ ਰੋਜ਼ ਮੈਂ ਹੀ ਕੰਮ ਕਰਦਾ ਸਾਰਾ। ਇਹ ਵੀ ਆਪਣਾ ਸਮਾਨ ਤਿਆਰ ਆ। ਇਹ ਆਪਣਾ ਕੁੱਕਰ। ਪਾਓ ਚ ਤੇਲ। ਲੋ ਜੀ, ਥੋੜ੍ਹਾ ਜਿਹਾ ਪਾ ਦਿੰਦੇ ਆਪਾਂ ਤੇਲ। ਤੇਲ ਪਾਤਾ ਜੀ।
ਤੇਲ ਪਾ ਦਈਏ। ਤੇਲ ਥੋੜ੍ਹਾ ਜਿਹਾ ਗਰਮ ਹੋ ਜਾਵੇ, ਤੇਲ ਥੋੜ੍ਹਾ ਜਿਹਾ।
ਆ ਲੈ ਫੜ।
ਤੇ ਹਾਂਜੀ, ਲੋ ਜੀ, ਜਿਹੜਾ ਆਪਣਾ ਚਿਕਨ ਆ ਉਹ ਵੀ ਆਪਣਾ ਹੋ ਗਿਆ ਦੂਜਾ ਧੋ ਹੋ ਗਿਆ ਆ, ਤੇ ਜਿਹੜਾ ਆਪਣਾ ਪਿਆਜ਼ ਆ ਉਹ ਵੀ ਆਪਾਂ ਧੋ ਲਏ ਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਜਿਹੜਾ ਆਪਣਾ ਤੇਲ ਆ ਆਪਾਂ ਇਹ 'ਚ ਪਾ ਦਿੱਤਾ ਆ, ਤੇ ਤੇਲ ਥੋੜ੍ਹਾ ਜਿਹਾ ਗਰਮ ਹੋ ਜਾਊਗਾ। ਜਿੱਦਾਂ ਤੇਲ ਗਰਮ ਹੋ ਗਿਆ, ਆਪਾਂ ਉਹਦੇ ਵਿੱਚ ਪਿਆਜ਼ ਪੂਜ ਵਗੈਰਾ ਸਾਰਾ ਕੁਝ ਪਾਉਣਾ ਜੀ। ਲੋ ਜੀ, ਜਿਹੜਾ ਆਪਣਾ ਤੇਲ ਆ ਉਹ ਆਪਣਾ ਹੋ ਗਿਆ ਗਰਮ, ਤੇ ਹੁਣ ਆਪਾਂ ਲੱਗੇ ਆ ਪਾਉਣ ਪਿਆਜ਼। ਆਪਾਂ ਇਹ 'ਚ ਪਾਉਣੇ ਆ ਪਿਆਜ਼। ਮੰਮੀ, ਇੱਧਰ ਆਓ ਮਾੜਾ ਜਿਹਾ।
ਇਹਨੂੰ ਹੋ ਲੈਣ ਦੇ ਚੰਗੀ ਤਰ੍ਹਾਂ, ਪਾਣੀ ਡੋਲ ਦੇ।
ਦੇਖੀ ਮਾੜਾ ਜਿਹਾ। ਹੈਂ? ਪਾਣੀ ਉਹ 'ਚ ਕੱਢ ਦਵਾਂ ਮਾੜਾ ਜਿਹਾ ਪਾਣੀ ਇਹ 'ਚ। ਇਹ ਜੀ ਮੇਰੀ ਮੌਮ, ਇਹਨਾਂ ਨੂੰ ਕੋਈ ਕੰਮ ਨਹੀਂ ਆਉਂਦਾ, ਸਾਰਾ ਕੰਮ ਮੈਂ ਸਿਖਾਇਆ। ਮੰਮੀ, ਤੈਨੂੰ ਮੈਂ ਸਿਖਾਇਆ ਕੰਮ।
ਹਰੀਆਂ ਮਿਰਚਾਂ ਕਰ।
ਲਓ, ਹਰੀਆਂ ਮਿਰਚਾਂ ਪਾ ਦਈਏ।
ਧੋ ਲਾ ਮਾੜੀ ਜਿਹੀ।
ਹੈਂ?
ਧੋ ਲਾ।
ਧੋਣਾ ਮੈਂ। ਲੋ ਵੀ ਦੋਸਤੋ, ਮੰਮੀ ਕਹਿੰਦੀ ਹਰੀਆਂ ਮਿਰਚਾਂ ਪਾ ਦਿਓ।
ਉਹ ਮਸ਼ੀਨ।
ਹੈਂ?
ਮਸ਼ੀਨ ਤਾਂ ਪਈ ਹੈ।
ਉਹ ਤਾਂ ਠੀਕ ਹੈ, ਇਹ 'ਚ ਕਰ ਲਵਾਂ? ਇਹ 'ਚ ਕਰ ਲਵਾਂ?
ਨਹੀਂ, ਉਹਦੇ ਵਿੱਚ ਕਰ ਲਾ ਮਸ਼ੀਨ 'ਚ।
ਅੱਛਾ, ਇਹ 'ਚ ਪਚਰ ਦੀ ਮਾਂ। ਜਿਹੜੀਆਂ ਹਰੀਆਂ ਮਿਰਚਾਂ ਆਪਾਂ ਇਹ 'ਚ ਪਾ ਲਏ, ਕਰ ਦਿੰਦੇ। ਲੋ ਜੀ, ਇਹ 'ਚ ਆਪਾਂ ਹਰੀਆਂ ਮਿਰਚਾਂ ਕਤਰ ਦਿੰਦੇ। ਉਹ ਡੰਡਲ ਤਾਂ ਤੋੜੇ ਨਹੀਂ ਮੈਂ ਇਹਨਾਂ ਦੇ।
ਲੈ, ਮੀਟ ਬਣਾਉਣ ਲੱਗਾ।
ਹੈਂ?
ਏਦਾਂ ਬਣਾਈਦਾ?
ਫੇਰ ਕੀ ਹੋਇਆ?
ਪਿਆਜ਼ ਪਾ, ਤੇਲ ਸੜ ਗਿਆ ਸਾਰਾ।
ਲੋ ਵੀ ਦੋਸਤੋ, ਹੁਣ ਪਿਆਜ਼ ਪਾਵਾਂਗੇ ਵਿੱਚ। ਕਿਆ ਪਾਓ ਮੰਮੀ, ਮੈਂ ਪਾਉਂਗਾ।
ਪਾਣੀ।
ਪਿਆਜ਼ ਆਪਣੇ ਹੋ ਗਏ ਆ, ਇਹਦੇ ਵਿੱਚ ਪਾਤੇ ਆ। ਹੁਣ ਜਿਹੜੀਆਂ ਮਿਰਚਾਂ ਆ ਉਹ ਆਪਾਂ ਕਤਰ ਕਤਰ ਕਰਨੀਆਂ ਆ।
ਆ ਤੇਰਾ ਚਿਰਿਆ ਤੈ
ਲੋ ਵੀ ਦੋਸਤੋ, ਜਿਹੜੀਆਂ ਮਿਰਚਾਂ ਆ ਉਹ ਵੀ ਆਪਣੀਆਂ ਹੋ ਗਈਆਂ ਰੈਡੀ। ਚੈੱਕ ਕਰੋ, ਮਿਰਚਾਂ ਆਪਣੀਆਂ ਜਿਹੜੀਆਂ ਇੰਨੀਆਂ ਕੁ ਕੱਟੀਆਂ ਆਪਾਂ ਜਿੰਨੀਆਂ ਕੁ ਆਪਾਂ ਨੂੰ ਚਾਹੀਦੀਆਂ ਆ, ਵਾਧੂ ਮਿਰਚ ਨਹੀਂ ਪਾਉਣੀ ਆਪਾਂ। ਮੰਮੀ ਨੂੰ ਮਾੜੀ ਜਿਹੀ ਮਿਰਚ ਖਵਾ ਦਈਏ।
ਨਹੀਂ।
किचन में हम दोनों आज और हम और घर ਚ सिर्फ दो जने हैं, दो जने हैं।
ਦੋ।
किसकी ਲੋੜ है? बीबी की, बीबी की ਲੋੜ ਹੈ। ਦੋਸਤੋ, ਮੈਨੂੰ ਵਿਆਹ ਕਰਾਉਣਾ ਪੈਣਾ ਹੁਣ, ਵਿਆਹ ਕਰਾਉਣਾ ਪੈਣਾ, ਕਿਉਂਕਿ ਵਿਆਹ ਤੁਹਾਨੂੰ ਪਤਾ ਜ਼ਰੂਰੀ ਆ, ਤੁਸੀਂ ਦੇਖਦੇ ਪਏ ਸਾਰਾ ਕੁਝ।
ਹਾਂ, ਆਪ ਨੂੰ ਕਰਕੇ ਖਾਣਾ ਪੈਂਦਾ, ਕਰਕੇ ਮੰਮਾ ਦਿੰਦਾ।
ਕੋਈ ਰਿਸ਼ਤਾ ਰੁਸ਼ਤਾ ਲੱਭੋ ਮੇਲੇ ਹੈਗਾ ਤਾਂ, ਕੋਈ ਫਰਮਾਇਸ਼ ਪਾਓ, ਕੁੜੀ ਚਾਹੀਦੀ ਵਧੀਆ ਜੀ, ਘਰ ਸਾਂਭਣ ਵਾਲੀ।
ਆ ਦੇਖ, ਲਾਲ ਮਿਰਚ, ਲੂਣ, ਲਾਲ ਮਿਰਚ।
ਕੋਈ ਆਪਾਂ ਨੂੰ ਕੋਈ ਰੌਲਾ ਨਹੀਂ ਕਿਸੇ ਵੀ ਤਰ੍ਹਾਂ ਦਾ, ਵੀ ਪੜ੍ਹੀ ਲਿਖੀ ਵੀ ਭਾਵੇਂ ਨਾ ਹੋਵੇ, ਬਸ ਥੋੜ੍ਹੀ ਸਮਝਦਾਰ ਹੋਵੇ, ਘਰ ਸਾਂਭਣ ਵਾਲੀ ਹੋਵੇ, ਹੋਰ ਕੋਈ ਚੱਕਰ ਨਹੀਂ। ਛੱਡੋ ਮਾੜਾ ਜਿਹਾ।
ਸਹੀ ਜਾਂਦਾ।
ਮੰਮਾ, ਸਹੀ ਹੈ ਨਾ? ਮੈਂ ਕਿਹਾ ਰਿਸ਼ਤਾ ਕਰ ਦਿਓ ਮੇਰਾ। ਤੁਸੀਂ ਤਾਂ ਕਰਨਾ ਨਹੀਂ, ਹੁਣ ਇੱਧਰ ਹੀ ਕਹਿਣਾ ਪੈਣਾ ਮੈਨੂੰ। ਹੱਸ ਨਾ ਮੰਮੀ, ਮਜ਼ਾਕ ਨਹੀਂ ਕਰਦਾ, ਉਹਨਾਂ ਨੇ ਲੱਭ ਲੈਣੀ ਕੁੜੀ।
ਲੱਜ ਲਾ, ਮੈਂ ਕੀ
ਹਾਂ।
ਮੈਂ ਮਜ਼ਾਕ ਕਰਦੀ ਆਂ?
ਮਜ਼ਾਕ ਹੀ ਕਰਦੇ ਤੁਸੀਂ। ਦੋਸਤੋ, ਮੰਮੀ ਨੂੰ ਲੱਗਦਾ ਖਰਾ ਮੈਂ ਕਰਦਾ ਮਜ਼ਾਕ, ਸੱਚੀ ਕਹਿੰਦਾ, ਸੀਰੀਅਸ ਹੋ ਕੇ ਮੈਂ।
ਤੇ ਛੇਤੀ ਲੱਭੀਏ।
ਛੇਤੀ ਛੇਤੀ ਲੱਭੋ, ਜੋ ਵੀ ਸ਼ਗਨ ਪਾਇਆ ਜਾਵੇ, ਵਿਚੋਲਿਆਂ ਨੂੰ ਉਹ ਦੋ ਰਸਗੁੱਲੇ ਦੇ ਡੱਬੇ ਵੱਧ ਦਿੱਤੇ ਜਾਣਗੇ। ਹੋਰ ਤਾਂ ਕੋਈ ਪਾ ਨਹੀਂ ਸਕਦਾ ਹਜੇ ਮੈਂ। ਦੋ ਰਸਗੁੱਲੇ ਦੇ ਡੱਬੇ ਦੇ ਸਕਦਾ ਜਾਂ 500, 1000 ਰੁਪਇਆ ਦੇ ਸਕਦਾ। ਇੰਨੇ ਕੁ ਇੰਨਾ ਕੁ ਕਰ ਸਕਦਾ। ਏਦਾਂ ਕਹੀ ਜਾਵੇ। ਹੁਣ ਨਹੀਂ ਕਿਸੇ ਨੇ ਕਰਨਾ।
ਕਹਿੰਦਾ ਰਹਿਣ ਦੋ।
ਮੈਂ ਕਹਿੰਦਾ ਰਹਿਣ ਦੋ ਭਾਈ।
ਕਹਿੰਦਾ ਮੈਂ ਨਹੀਂ ਕਰਦੀ।
ਮੈਂ ਜਿਹੜੇ ਡੱਬੇ ਇੱਥੋਂ ਲੈਣੇ, ਆਪ ਲੈ ਲਾਂਗੇ ਜਾ ਕੇ। ਨਹੀਂ ਯਾਰ, ਮਜ਼ਾਕ ਕਰਦਾ ਨਹੀਂ। ਪਤਾ ਹੀ ਆ ਸਾਰਿਆਂ ਨੂੰ ਆਪਣੇ ਦਿਲ ਦਾ ਹੱਥ ਕਿੱਦਾਂ ਦੇ ਆ, ਦਿਲੋਂ ਮਤਲਬ ਸਾਫ਼ ਬੰਦੇ ਆ। ਤੂੰ ਕਹਿੰਦਾ ਮੇਰਾ ਦੇ ਦੇ ਹੈਂ। ਲੋ ਵੀ।
ਨਹੀਂ, ਮੈਂ ਜਾਵਾਂ ਬਾਹਰ?
ਆਹ ਆਪਣਾ ਜੋ ਵੀ ਆ ਸਾਰਾ ਲੂਣ, ਮਿਰਚ, ਮਸਾਲਾ।
ਅਜੇ ਪੂਰਾ ਸਮਾਨ ਨਹੀਂ ਵਿੱਚ ਹੈਗਾ।
ਆਹ ਚਾਰ ਚੀਜ਼ਾਂ ਹੈਗੀਆਂ ਜ਼ਰੂਰੀ।
ਆਹੋ, ਨਹੀਂ, ਮਸਾਲਾ, ਜੀਰਾ, ਹਾਂ, ਪਾ ਦੇ।
ਆਪਾਂ ਜੀ ਦੋਸਤੋ ਇੰਨੀ ਕੁ ਪਾਉਣੀ ਮਿਰਚ, ਠੀਕ ਹੈ ਜੀ।
ਲਾਲ ਤਾਂ ਪਾ।
ਇੰਨਾ ਕੁ ਪਾਉਣਾ ਲੂਣ।
ਅੱਧਾ ਕੰਮ ਤਾਂ ਤੈਨੂੰ ਮੈਨੂੰ ਕਰਾਉਣਾ ਪੈਂਦਾ।
ਇੰਨੀ ਕੁ ਪਾਉਣੀ ਹਲਦੀ।
ਲੂਣੇ ਨਾ ਸਿੱਟੀ ਜਾਣਾ।
ਹੈਂ? ਹਾਂ, ਮਿਰਚ ਥੋੜ੍ਹੀ ਹੋਰ ਪਾ ਦੇ, ਥੋੜ੍ਹੀ ਹੋਰ ਪਾ ਦੇ, ਥੋੜ੍ਹੀ ਹਲਦੀ ਹੋਰ। ਥੋੜ੍ਹਾ ਥੋੜ੍ਹਾ ਆਪਾਂ ਸਾਰਾ ਸਮਾਨ ਪਾਤਾ ਹੈ, ਠੀਕ ਹੈ। ਦੋਸਤੋ, ਕੰਮ ਕੁੰਮ ਆਪਾਂ ਨੂੰ ਮਾੜਾ ਮੋਟਾ ਆਉਂਦਾ, ਸਿਰਫ ਆਪਾਂ ਮਨੋਰੰਜਨ ਕਰਦੇ ਸਾਰਿਆਂ ਦਾ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ।
ਹੋ ਗਿਆ ਜ਼ਿਆਦਾ ਮਸਾਲਾ।
ਹੈਂ?
ਪਾ ਦੇ।
ਹੁਣ ਜਿਹੜਾ ਆਪਣਾ ਜਿਗਰ ਆਪਾਂ ਲੱਗੇ ਪਾਉਣ ਇਹਦੇ ਵਿੱਚ।
ਹੌਲੀ।
ਪਾਣੀ ਪਾਈਏ ਚੋਂ?
ਮਾੜਾ ਜਿਹਾ ਲੱਗ ਲੈਣ ਦੇ ਥੋੜ੍ਹਾ ਜਿਹਾ। ਇਹਦੇ ਵਿੱਚੋਂ ਪਾਣੀ ਛੱਡ ਦੇਣਾ।
ਲੋ ਦੋਸਤੋ, ਆਪਾਂ ਇਹਦੇ ਵਿੱਚ ਜੋ ਵੀ ਸਿਸਟਮ ਸੀ, ਸਾਰਾ ਸਮਾਨ ਸੀ, ਸਾਰਾ ਇਹ 'ਚ ਪਾਤਾ ਆ। ਤੇ ਜੋ ਵੀ ਆ ਹੁਣ ਦੇਖਦੇ ਕਿੱਦਾਂ ਦਾ ਬਣਦਾ ਏ। ਅੱਖਾਂ ਨੂੰ ਮਿਰਚਾਂ ਨਾ ਲੱਗ ਜਾਣ ਕਿਤੇ, ਉਹ ਕੰਮ ਖਰਾਬ ਹੋ ਜੂ। ਪਾਣੀ ਲਿਆਓ।
ਲੱਗ ਲੈਣ ਦੇ।
ਬਸ 5 ਮਿੰਟ ਹੋ ਗਏ। ਦੋਸਤੋ, ਆਪਾਂ ਬਣਾਇਆ ਕੁੱਕਰ 'ਚ। ਇਹਦੇ ਵਿੱਚ ਮੈਂ ਵਰਕ ਕਰਦਾ ਪਿਆ ਤੇ ਰਸੋਈ ਦੇ ਵਿੱਚ ਮੈਂ ਘੱਟ ਹੀ ਹੋਣਾ, ਮੰਮੀ ਕੰਮ ਕਰਦੇ ਸਾਰਾ। ਉਹ ਤਾਂ ਅੱਜ ਮੈਂ ਸੋਚਿਆ ਚੱਲ ਮੈਂ ਮੰਮਾ ਨਾਲ ਥੋੜ੍ਹਾ ਜਿਹਾ ਕੰਮ ਕਰ ਲਵਾਂ। ਚੱਲ ਰੋਟੀ ਰੂਟੀ ਵੀ ਪਕਾ ਲੈਂਦਾ, ਘਰ ਦੇ ਘਰੇ ਨਾ ਹੋਣ, ਮੈਂ ਸਾਰਾ ਹੀ ਕੰਮ ਕਰ ਲੈਂਦਾ।
ਆਹ ਪਾਣੀ ਤੇ۔
ਕਿੱਥੇ ਆ ਪਾਣੀ?
ਹਿਸਾਬ ਨਾਲ ਪਾਣੀ ਉੱਤੇ।
ਥੋੜ੍ਹਾ ਜਿਹਾ ਵਿੱਚ ਆਪਾਂ ਇਹ ਪਾਣੀ ਪਾਵਾਂਗੇ, ਜਿਹੜਾ ਹੋ ਜਾਵੇ ਸੈੱਟ। ਪਾ ਲਵਾਂ ਮੰਮੀ ਪਾਣੀ? ਮੰਮਾ, ਪਾਣੀ ਪਾ ਲਵਾਂ?
ਮਿਰਚ ਲੱਗ ਗਈ ਇਹਨੂੰ।
ਆਹੋ, ਪਾਣੀ ਹੋ ਗਿਆ ਵਿੱਚ ਉਹਦੇ।
ਹੈਂ?
ਪਾਣੀ ਤਾਂ ਹੋ ਗਿਆ ਉਹਦੇ ਵਿੱਚ।
ਉਹ ਵਿੱਚ ਧੋਤਾ ਸੀ।
ਪਾ ਲਵਾਂ? ਪਾ ਲਵਾਂ ਪਾਣੀ? ਹਲਦੀ ਘੱਟ ਗਈ ਹੈ।
ਹੈਂ?
ਲਓ ਜੀ, ਪਾਣੀ ਪਾ ਤਾ ਥੋੜ੍ਹਾ ਜਿਹਾ ਵਿੱਚ ਆਪਾਂ ਇਹਦੇ। ਬਹੁਤ ਹੈ ਨਾ ਪਾਣੀ, ਥੋੜ੍ਹਾ ਜਿਹਾ ਹੋਰ ਪਾਉਣਾ। ਲਓ ਜੀ, ਪਾਣੀ ਪਾ ਤਾ। ਹੁਣ ਆਪਾਂ ਇਹਨੂੰ ਥੋੜ੍ਹਾ ਟਾਈਮ ਲਈ ਰੱਖ ਦਾਂਗੇ, ਢੱਕਣ ਕਰ ਦਾਂਗੇ ਬੰਦ।
ਕੁੱਕਰ ਲਾ ਦੇ।
ਢੱਕਣ ਲਾ ਦਈਏ। ਲਓ ਜੀ ਦੋਸਤੋ।
ਪਾਣੀ ਪਾਇਆ ਨੀ ਵਿੱਚ?
ਪਾ ਤਾ।
ਥੋੜ੍ਹਾ ਪਾਇਆ ਤੂੰ।
ਹੈਂ?
ਥੋੜ੍ਹਾ ਪਾਇਆ।
ਹੋਰ ਪਾਵਾਂ?
ਨਹੀਂ ਬਣਾਉਣੀ।
ਹੈਂ?
ਪਾ, ਪਾ।
ਪਾਣੀ ਦੋਸਤੋ ਘੱਟ, ਮੰਮੀ ਕਹਿੰਦੀ ਹੋਰ ਪਾ। ਬਸ। ਆਹ ਲੱਗਦਾ ਨਹੀਂ, ਆਹ ਲੱਗਦਾ। ਲਓ ਵੀ ਦੋਸਤੋ, ਪਾ ਤਾ ਇਹ 'ਚ ਆਪਾਂ ਪਾਣੀ ਵੀ। ਤੇ ਹੁਣ ਗਾਂਹ ਤੁਹਾਡੇ ਨਾਲ ਕਰਦੇ ਗੱਲਬਾਤ ਵਲੌਗ ਨਾਲ। ਕੁੱਕਰ ਮਾਰਦਾ ਸੀਟੀਆਂ, ਇਹ ਵੀ ਜਿਹੜਾ ਨਾ ਪੰਗੇ ਲੈਂਦਾ ਸਾਡੇ ਨਾਲ, ਸੀਟੀਆਂ ਮਾਰਨ ਲੱਗ ਪਿਆ ਕੁੱਕਰ। ਲਓ ਜੀ, ਜਿਹੜਾ ਕੁੱਕਰ ਆ ਉਹ ਮਾਰਦਾ ਸੀਟੀਆਂ, ਕਹਿੰਦਾ ਆ ਜਾਓ, ਮੈਨੂੰ ਖੋਲ੍ਹ ਦਿਓ। ਨਹੀਂ ਨਹੀਂ, ਮੈਂ ਕਿਹਾ ਹਜੇ ਨਹੀਂ ਤੈਨੂੰ ਖੋਲ੍ਹਣਾ, ਹਜੇ ਤੇਰੀ ਵਾਰੀ ਬਾਕੀ ਆ। ਇਹਨੇ ਹੁਣ ਫੇਰ ਸੀਟੀ ਮਾਰਨੀ ਆ, ਦੇਖਿਓ। ਇਹ ਆ ਨਾ ਜਿਹੜਾ ਛੇੜਦਾ ਇਹ, ਦੇਖਿਓ ਦੇਖਿਓ। ਇੱਕ, ਦੋ, ਤਿੰਨ, ਬੇਇੱਜ਼ਤੀ ਹੋ ਗਈ। ਤਿੰਨ, ਫੇਰ ਬੇਇੱਜ਼ਤੀ ਹੋ ਗਈ। ਤਿੰਨ। ਕੁੱਕਰ ਮਾਰਦਾ ਮੇਰਾ ਸੀਟੀਆਂ। ਤੇ ਤੀਜੀ ਸੀਟੀ ਹੈ ਇਹਦੀ। ਇਹਨੇ ਹੁਣ ਸੀਟੀ ਮਾਰੀ ਹੈ ਨਾ, ਇੱਥੇ ਪਰਚਾ ਦਰਜ ਕਰਾ ਦੇਣਾ ਮੈਂ ਹੁਣ। ਕਾਕਾ, ਜੇ ਸੀਟੀ ਤੇਰੀ ਵੱਜ ਗਈ ਨਾ, ਤੇ ਪਰਚਾ ਪੱਕਾ। ਕੁੱਕਰ ਨੂੰ ਕਹਿ ਤਾ ਮੈਂ, ਚੈਲੰਜ ਦੇ ਦਿੱਤਾ ਇਹਨੂੰ। ਹੁਣ ਜੇ ਸੀਟੀ ਮਾਰੀ, ਪਰਚਾ ਦਰਜ ਕਰਾਉਣਾ ਇੱਥੇ। ਹਾਂਜੀ ਮੰਮਾ। ਮੰਮੀ ਕਹਿੰਦੀ ਆ ਵੀ ਜਿਹੜਾ ਕੁੱਕਰ ਆ ਨਾ, ਇਹ ਜਿਹੜਾ, ਮੰਮੀ ਹੁਣ ਕੀ ਕਰਨ ਲੱਗੇ?
ਹੁਣ ਇਹਨੂੰ ਖੋਲ੍ਹ ਕੇ ਥੋੜ੍ਹੀ ਜਿਹੀ ਤਰੀ ਬੱਝ ਜਵੇ।
ਕੀ ਬੱਝ ਜਵੇ? ਰੱਸਾ?
ਘੱਟ ਗੈਸ ਤੇ ਤਰੀ ਬੱਝ ਜੇ।
ਅੱਛਾ, ਉਹ ਤਰੀ ਦੇ ਵਿੱਚ ਪਾਣੀ ਬਹੁਤ ਆ।
ਰਿੱਝਣਾ ਹਜੇ।
ਹੈਂ?
ਬਸ ਹੋ ਜਾਣਾ ਸਹੀ।
ਇਹ ਹੋ ਜਾਊਗਾ ਸੈੱਟ? ਲੋ ਵੀ ਦੋਸਤੋ, ਮੰਮੀ ਕਹਿੰਦੀ ਆ ਵੀ ਜਿਹੜੀ ਤਰੀ ਆ ਉਹ ਬੱਝ ਜਵੇ ਤੇ ਉਹ ਬੰਨ੍ਹਣ ਵਾਸਤੇ ਰੱਸਾ ਲੈ ਕੇ ਆਉਣਾ ਪੈਣਾ ਮੈਨੂੰ। ਘੱਟ ਕਰ ਦੋ ਗੈਸ। ਉਹ ਰੋਟੀ ਬਣਾ ਲਈ ਹੈ ਨਾ ਤੁਸੀਂ?
ਬਣਾ ਲਈ।
ਉਹ ਰੋਟੀ ਪਈ ਆ ਗਾਇਸ। ਲੋ ਵੀ ਮਿੱਤਰੋ, ਹੁਣ ਇਹਨੂੰ ਥੋੜ੍ਹਾ ਟਾਈਮ ਅੱਧੀ ਰੱਖਣਾ ਪੈਣਾ ਆ ਵੀ ਜਿਹੜੀ ਤਰੀ ਆ ਸੈੱਟ ਹੋ। ਜਿਹੜੀ ਤਰੀ ਆ, ਮੰਮੀ ਕਹਿੰਦੀ ਵੀ ਉਹ ਥੋੜ੍ਹੀ ਜਿਹੀ ਉਹਨੂੰ ਸੈੱਟ ਕਰਨਾ ਪੈਣਾ ਆ ਵੀ ਜਿਹੜੀ ਉਹ ਤਰੀ ਬੱਝ ਜਵੇ। ਤੇ ਮੈਂ ਫੇਰ ਥੋੜ੍ਹਾ ਜਿਹਾ ਟਾਈਮ ਅੱਧਾ ਕਰਦਾ ਆ ਵੀ ਨਹਾ ਧੋ ਲੈਂਦਾ ਆ, ਤੇ ਨਹਾ ਨੂਹ ਕੇ ਫੇਰ ਮੈਂ ਰੋਟੀ ਪਾਣੀ ਵੀ ਖਾਣਾ ਆ, ਹਨਾ ਮੰਮਾ? ਮੰਮੀ, ਤੂੰ ਵੀ ਨਹਾ ਲਾ ਯਾਰ।
ਮੈਂ ਨਹਾ ਲਿਆ।
ਨਹਾ ਲਿਆ ਤੁਸੀਂ? ਲੱਗਦੀ ਤੇ ਜਾਣ ਕੇ ਕਰਦਾ।
ਨਹਾ ਕੇ ਨਹੀਂ ਹਟੀ ਮੈਂ।
ਹੁਣ ਮੈਂ ਵੀ ਨਹਾ ਲਵਾਂ ਦੋਸਤੋ, ਤੇ ਜਦੋਂ ਨਹਾ ਨੂਹ ਲਿਆ ਫੇਰ ਮੈਂ ਦੇਖਾਂਗਾ ਇਹ ਕੀ ਬਣਦਾ ਪਿਆ, ਇਹਦਾ ਸਿਸਟਮ ਕੀ ਆ ਕੀ ਨਹੀਂ। ਤੁਸੀਂ ਵਲੌਗ ਨਾਲ ਅੱਧੀ ਬਣੇ ਰਹੋ, ਵਲੌਗ ਨੂੰ ਪੂਰਾ ਦੇਖਿਆ ਕਰੋ, ਕਮੈਂਟ, ਲਾਈਕ, ਸ਼ੇਅਰ ਦੱਬ ਕੇ ਕਰਿਆ ਕਰੋ। ਤੇ ਮੰਮੀ ਹੁਣ ਪਤਾ ਨਹੀਂ ਕੀ ਪਾਉਣ ਲੱਗੀ ਮੰਮੀ।
ਮੰਮੀ, ਆ ਕਾਹਦੇ ਪਾਉਣ ਲੱਗੀ?
ਤੇਲ ਵੀ ਆ, ਘੀ ਦੀ ਤਰੀ ਤਾਂ ਬਣਾਉਣੀ ਐ ਫਿਰ।
ਅੱਛਾ, ਤੇ ਸਾਰੇ ਜਣੇ ਬਹੁਤ ਪਿਆਰ ਕਰਦੇ ਪਏ ਓ, ਸਪੋਰਟ ਕਰਦੇ ਪਏ ਓ। ਮੰਮੀ ਹਨਾ, ਮੰਮੀ ਕਹਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹੈਂ? ਮੈਨੂੰ ਕਹਿਣਾ ਨਹੀਂ ਆਉਂਦਾ।
ਕਹਿ, ਮੈਨੂੰ ਨਹੀਂ ਪਤਾ। ਕਹਿ।
ਸਬਸਕ੍ਰਾਈਬ ਨਹੀਂ ਕਹਿਣਾ ਆਉਂਦਾ।
ਕਹੋ, ਕਹੋ, ਮੈਨੂੰ ਨਹੀਂ ਪਤਾ।
ਕੀ ਕਹਾਂ ਮੈਂ?
ਕਹਿ ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਣੇ। ਮੰਮੀ ਮੇਰੀ ਵੀ ਕਹਿਣ ਡਈ ਆ ਤੇ ਮੈਂ ਵੀ ਕਹਿਣ ਡਿਆ। Love you all, thank you. ਹਾਂਜੀ, ਲੋ ਜੀ, ਆਪਾਂ ਇੱਥੇ ਵਲੌਗ ਦੀ ਕਰਦੇ ਆ ਸਮਾਪਤੀ। ਜੋ ਵੀ ਆਪਣੀ ਕਿਚਨ ਦੇ ਵਿੱਚ ਜੋ ਵੀ ਆਪਾਂ ਬਣਾਉਂਦੇ ਸੀ, ਆਪਣਾ ਸਾਰਾ ਕੁਝ ਬਣ ਗਿਆ ਆ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਸੀ। ਹੁਣ ਤਾਂ ਖਤਮ ਵੀ ਹੋ ਗਿਆ ਆ ਤੇ ਵਲੌਗ ਦੀ ਸਮਾਪਤੀ ਮੈਂ ਕਰਨ ਲੱਗਾ ਆ ਹੁਣ। ਤੇ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰਿਓ ਤੇ ਸਪੋਰਟ ਕਰੀ ਜਾਓ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਲਵ you all, ਐਦਾਂ ਹੀ ਸਪੋਰਟ ਕਰਦੇ ਰਹੋ ਤੇ ਪਿਆਰ ਕਰਦੇ ਰਹੋ। ਤੇ ਜਿਹੜਾ ਕੱਲ੍ਹ ਚੱਕਰ ਪਿਆ ਸੀਗਾ ਆਪਣਾ ਕਮੈਂਟਾਂ ਵਾਲਾ, ਤੇ ਉਹ ਕੁੜੀ ਦੀ ਕਾਲ ਆ ਗਈ ਸੀ ਤੇ ਉਹਨਾਂ ਆਪਣਾ ਜੋ ਵੀ ਸੌਰਟ ਆਊਟ ਹੋ ਗਿਆ ਆ ਤੇ ਸਾਰੀ ਗੱਲਬਾਤ ਆਪਣੀ ਹੋ ਗਈ ਕਲੀਅਰ। ਤੇ ਲਵ you all.